ਚ ਵਸਾਇਆ ਤੁਹਾਡਾ ਮਾਣ ਸਤਿਕਾਰ, ਜਿਹਦੇ ਨਸ਼ੇ ਵਿੱਚ ਲਾਵਾਂ ਮੈਂ ਉਡਾਰੀਆਂ। ਵੱਡਿਆਂ ਦਾ ਪਿਆਰ ਮਿਲੇ, ਛੋਟਿਆਂ ਤੋਂ ਸਾਥ ਮਿਲੇ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ। ਸੋ ਮੈਂ ਤੁਹਾਡਾ ਦੋਸਤ ਤੇ ਹੋਸਟ ਗੁਰਬਾਜ ਗਿੱਲ। ਸੋ ਤੁਸੀਂ ਦੇਖ ਰਹੇ ਹੋ ਜੀ ਜਸਟ ਪੰਜਾਬੀ ਲਾਈਵ, ਤੇ ਅਕਸਰ ਹੀ ਤੁਹਾਡੇ ਨਾਲ ਆਪਾਂ ਵੱਖ-ਵੱਖ ਸ਼ਖਸੀਅਤਾਂ ਦੀਆਂ ਇੰਟਰਵਿਊਆਂ ਕਰਵਾਉਂਦੇ ਰਹਿੰਦੇ ਆ, ਉਹਨਾਂ ਦੇ ਰੂਬਰੂ ਕਰਵਾਉਂਦੇ ਰਹਿੰਦੇ ਆ ਤੁਹਾਨੂੰ। ਤੇ ਇਸੇ ਲੜੀ ਦੇ ਤਹਿਤ ਅੱਜ ਤੁਹਾਡੇ ਰੂਬਰੂ ਕਰਾ ਰਹੇ ਹਾਂ ਜੀ ਇੱਕ ਬਹੁਤ ਹੀ ਵਧੀਆ ਗੀਤਕਾਰ, ਇੱਕ ਨੇਕ ਦਿਲ ਇਨਸਾਨ ਤੇ ਬਹੁਤ ਹੀ ਵਧੀਆ ਸਿੰਗਰ ਵੀ ਆ। ਸੋ ਉਹਨਾਂ ਨਾਲ ਤੁਹਾਡੇ ਰੂਬਰੂ ਕਰਾਉਣੇ ਆ ਜੀ। ਸੋ ਗੱਲਬਾਤ ਕਰਦੇ ਹਾਂ ਆਪਾਂ ਜਸ਼ਨਜੀਤ ਰਤਨ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਇਹ ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ, ਜਸ਼ਨਜੀਤ ਰਤਨ ਬਠਿੰਡਾ ਵੱਲੋਂ। ਸੋ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਜਸਟ ਪੰਜਾਬੀ ਚੈਨਲ ਦਾ, ਚੈਨਲ ਵਾਲੀ ਸਾਰੀ ਟੀਮ ਦਾ ਅਤੇ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਕੀਤਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬਾਈ ਜੀ, ਜਿੱਦਾਂ ਕਿ ਸਭ ਤੋਂ ਪਹਿਲਾਂ ਇੱਕ ਸ਼ੁਰੂਆਤ ਆਪਾਂ ਕਰਦੇ ਹਾਂ ਕਿਸੇ ਵੀ ਇੰਟਰਵਿਊ ਦੀ, ਤਾਂ ਇੱਕ ਰਸਮੀ ਜਿਹਾ ਸਵਾਲ ਹੁੰਦਾ ਆਪਣਾ ਵੀ ਆਪਣੇ ਪਰਿਵਾਰਕ ਪਿਛੋਕੜ ਬਾਰੇ, ਕਿੱਦਾਂ ਦਾ ਤੁਹਾਡਾ ਪਰਿਵਾਰਕ ਪਿਛੋਕੜ ਸੀ ਪਿੱਛੋਂ ਤੇ ਕਿੱਦਾਂ ਹੁਣ ਤੁਸੀਂ ਅੱਗੇ ਇਸ ਲਾਈਨ ਦੇ ਵਿੱਚ ਆਏ?
ਜੀ। ਹਾਂਜੀ, ਪਰਿਵਾਰ ਦੀ ਗੱਲ ਕਰੀਏ ਜੀ, ਸਾਡੇ ਪਾਪਾ ਜੀ ਪਹਿਲਾਂ ਸੀ ਟੇਲਰ ਮਾਸਟਰ, ਸਿਲਾਈ ਦਾ ਕੰਮ ਕਰਦੇ ਸੀ।
ਅੱਛਾ ਜੀ। ਹਾਂਜੀ।
ਤੇ ਉਸ ਤੋਂ ਬਾਅਦ ਮੈਨੂੰ ਵੀ ਉਹਨਾਂ ਨੇ ਇਸ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਨਹੀਂ ਇਸ ਕੰਮ 'ਤੇ ਲੱਗਿਆ। ਤੇ ਪਰ ਮੈਨੂੰ ਸ਼ੌਂਕ ਸੀਗਾ ਕਲਾਕਾਰੀ ਦਾ, ਕਿਉਂਕਿ ਮੈਂ ਹੌਲੀ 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 ਕਲਾਕਾਰੀ 'ਚ ਆਉਂਦਾ ਰਿਹਾ, ਮੈਂ ਸਿੰਗਰਾਂ ਨੂੰ ਦੇਖਦਾ ਰਿਹਾ, ਸੁਣਦਾ ਰਿਹਾ।
ਓਕੇ।
ਉਸ ਤੋਂ ਬਾਅਦ ਮੈਨੂੰ ਐਂਕਰਿੰਗ ਦਾ ਸ਼ੌਂਕ ਸੀ ਜ਼ਿਆਦਾ, ਮੈਂ ਐਂਕਰਿੰਗ ਵੀ ਕਰਦਾ ਹੁਣ, ਠੀਕ ਹੈ ਜੀ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਫਿਲਮਾਂ ਦੇ ਵਿੱਚ ਕਰਨ ਲੱਗ ਗਿਆ। ਮੈਂ ਕਮੇਡੀ ਕਰਕੇ ਰਾਜੀ ਹਾਂ ਥੋੜ੍ਹਾ ਜਿਹਾ। ਕਮੇਡੀ ਤੋਂ ਮੈਂ ਹੌਲੀ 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 ਫਿਲਮਾਂ 'ਚ, ਅੱਜ ਹੁਣ ਫਿਲਮਾਂ ਵੀ ਕਾਫੀ ਕਰ ਰਿਹਾ ਮੈਂ।
ਅੱਛਾ ਜੀ, ਬਹੁਤ ਵਧੀਆ ਗੱਲ ਹੈ ਜੀ। ਅੱਛਾ, ਜਿੱਦਾਂ ਕਿ ਕਿਸੇ ਵੀ ਆਪਾਂ ਕੰਮ ਨੂੰ ਕਰੀਏ ਤਾਂ ਉਹਦੇ ਵਿੱਚ ਆਪਾਂ ਨੂੰ ਉਸਤਾਦ ਧਾਰਨਾ ਇੱਕ ਜ਼ਰੂਰੀ ਹੁੰਦਾ। ਸੋ ਤੁਸੀਂ ਵੀ ਕਿਸੇ ਨੂੰ ਇਸ ਲਾਈਨ ਦੇ ਲਈ ਆਪਣੇ ਗੀਤਕਾਰੀ ਸਫ਼ਰ ਦੇ ਵਿੱਚ ਜਾਂ ਆਪਣੇ ਅਦਾਕਾਰੀ ਦੇ ਸਫ਼ਰ ਦੇ ਵਿੱਚ ਉਸਤਾਦ ਧਾਰਿਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਕਮੇਡੀ ਦੀ ਗੱਲ ਕਰਾਂ। ਕਮੇਡੀ ਵਿੱਚ ਸਾਡੇ ਉਸਤਾਦ ਨੇ ਗੁਰਦੇਵ ਢਿੱਲੋਂ ਭਜਨਾ ਅਮਲੀ ਜੀ, ਉਹਨਾਂ ਨੂੰ ਅਸੀਂ ਉਸਤਾਦ ਮੰਨਦੇ ਹਾਂ।
ਹਾਂਜੀ।
ਅਤੇ ਬਾਕੀ ਤੁਸੀਂ ਗੀਤਕਾਰੀ ਦੀ ਵੀ ਗੱਲ ਕੀਤੀ ਹੈ, ਉਹ ਤਾਂ ਵੈਸੇ ਮੈਂ ਦੇਖ ਦੇਖ ਕੇ ਜਾਂ ਸੁਣ ਸੁਣ ਕੇ ਹੀ ਆਪਾਂ ਗੀਤ ਲਿਖਣ ਲੱਗਿਆ ਮੈਂ, ਉਹਦੇ ਵਿੱਚ ਐਵੇਂ ਕਹਿ ਦਈਏ ਨਹੀਂ ਕੋਈ ਉਸਤਾਦ ਧਾਰਿਆ ਮੈਂ।
ਅੱਛਾ, ਉਸਤਾਦ ਨਹੀਂ ਧਾਰਿਆ ਕਿਸੇ ਗੀਤਕਾਰ ਤੋਂ, ਜੋ ਕੋਈ ਹਿੱਟ ਗੀਤਕਾਰ ਆ ਉਹਦੇ ਤੋਂ ਤੁਸੀਂ ਪ੍ਰਭਾਵਿਤ ਤਾਂ ਜ਼ਰੂਰ ਹੋਏ ਹੋਵੋਗੇ?
ਹਾਂਜੀ ਹਾਂ, ਉਹ ਆਪਣੇ ਗੀਤਕਾਰ ਸੀਗੇ ਇੱਥੇ ਆਪਣੇ, ਵੈਸੇ ਮੈਨੂੰ ਸਭ ਤੋਂ ਪਹਿਲਾਂ ਹਾਕਮ ਬਖਤਰੀ ਵਾਲੇ ਮਿਲੇ ਸੀਗੇ, ਉਹ ਬਹੁਤ ਅੱਛੇ ਗੀਤਕਾਰ ਨੇ, ਉਹਨਾਂ ਤੋਂ ਮਾੜਾ ਜਿਹਾ ਮੈਂ ਕੁਛ ਸਿੱਖਿਆ ਵੀ ਸੀਗਾ।
ਅੱਛਾ ਜੀ।
ਆਪਣੇ ਬਠਿੰਡੇ ਵੀ ਗੀਤਕਾਰ ਰਹਿੰਦੇ ਸੀਗੇ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਸੌਰੀ।
ਚਲੋ।
ਤਾਂ ਹਾਂ।
ਅੱਛਾ, ਜਿੱਦਾਂ ਤੁਸੀਂ ਇਸ ਗੀਤਕਾਰੀ ਲਾਈਨ ਦੇ ਵਿੱਚ ਪਹਿਲਾਂ ਆਏ, ਅਦਾਕਾਰੀ 'ਚ ਬਾਅਦ 'ਚ ਆਏ ਹੋ ਤੁਸੀਂ।
ਜੀ ਜੀ।
ਹਾਂਜੀ, ਤੇ ਗੀਤਕਾਰ ਦੇ ਤੌਰ ਤੇ ਤੁਹਾਡਾ ਪਹਿਲਾ ਗੀਤ ਕਿਹੜੇ ਸਿੰਗਰ ਨੇ ਰਿਕਾਰਡ ਕਰਿਆ ਤੇ ਤੁਸੀਂ ਕਿਹੜਾ ਗੀਤ ਉਹ ਲਿਖਿਆ ਸੀ? ਥੋੜਾ ਜਿਹਾ ਨਾਲੇ ਗੁਣਗੁਣਾ ਦਿਓ, ਨਾਲੇ ਉਸ ਸਿੰਗਰ ਦਾ ਨਾਮ ਜ਼ਰੂਰ ਦੱਸਿਓ।
ਹਾਂਜੀ, ਪਹਿਲਾਂ ਮੈਂ ਗੀਤ ਹੀ ਗਾ ਦਿੰਦਾ, ਉਸ ਤੋਂ ਬਾਅਦ ਤੁਹਾਨੂੰ ਸਿੰਗਰ ਦਾ ਨਾਮ ਵੀ ਦੱਸ ਦਿਆਂਗੇ।
ਅੱਛਾ ਜੀ, ਹਾਂਜੀ ਹਾਂਜੀ।
ਠੀਕ ਹੈ ਜੀ, ਕੰਪਨੀ ਵੀ ਦੱਸ ਦਿਆਂਗੇ।
ਓਕੇ ਓਕੇ, ਹਾਂਜੀ।
ਸਭ ਤੋਂ ਪਹਿਲਾਂ ਮੇਰਾ ਗੀਤ ਰਿਕਾਰਡ ਹੋਇਆ ਸੀਗਾ ਜੀ ਧਾਰਮਿਕ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਤੇ 2002 ਚ।
ਅੱਛਾ ਜੀ।
ਉਹ ਗਾਇਆ ਸੀ ਹਰਦੇਵ ਮਾਹੀ ਨੰਗਲ ਨੇ।
ਹਾਂਜੀ ਹਾਂਜੀ।
ਜੇ ਸੁੱਖ ਪਾਉਣਾ ਜਿੰਦੇ ਨੀ ਤੱਕ ਲੈ ਨਾਨਕ ਦੀ ਓਟ, ਜੇ ਸੁੱਖ ਪਾਉਣਾ ਜਿੰਦੇ ਨੀ ਤੱਕ ਲੈ ਨਾਨਕ ਦੀ ਓਟ।
ਓਏ ਇਹਨੂੰ ਕੱਢ ਲਓ ਬਾਹਰ ਹੁਣ।
ਘਰੋਂ ਬਾਹਰੋਂ ਮੇਰੀ ਭਾਵੇਂ ਹੋਵੇ ਬੇਇੱਜ਼ਤੀ ਨੀ, ਪਰ ਮਿੱਤਰਾਂ ਦਾ ਗੇੜੀ ਬਿਨਾ ਨਹੀਂ ਉਹ ਸਰਦਾ।
ਮੂਰਖ 421, ਜਿੰਨ ਓਏ ਜਿੰਨ।
ਇਹ ਮਾਹੀ ਨੰਗਲ ਸਾਹਿਬ ਨੇ ਗਾਇਆ ਸੀਗਾ ਜੀ।
ਅੱਛਾ, ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਸੁਪਰ ਡੁਪਰ ਹਿੱਟ ਤੁਹਾਡਾ ਇਹ ਧਾਰਮਿਕ Song ਰਿਹਾ। ਪਹਿਲਾ ਹੀ Song ਸੀ ਤੇ ਪਹਿਲਾਂ ਹੀ ਤੁਹਾਡਾ ਇੱਕ ਵਧੀਆ ਰਚਨਾ ਸੀਗੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮਰਪਿਤ।
ਜੀ।
ਸੋ ਉਸ ਤੋਂ ਬਾਅਦ ਵੀ ਤੁਹਾਡੇ ਗੀਤ ਆਪਾਂ ਵੀਰ ਦਵਿੰਦਰ ਦੀ ਆਵਾਜ਼ ਸੁਣੇ, Dharampreet ਦੀ ਆਵਾਜ਼ ਸੁਣੇ, ਹੋਰ ਵੀ ਕਈ ਸਿੰਗਰਾਂ ਦੀ ਆਵਾਜ਼ ਦੇ ਵਿੱਚ ਸੁਣੇ ਆ। ਉਹਨਾਂ ਗੀਤਾਂ ਬਾਰੇ ਵੀ ਥੋੜਾ ਥੋੜਾ ਜ਼ਿਕਰ ਹੋ ਜੇ।
ਹਾਂਜੀ, ਉਸ ਤੋਂ ਬਾਅਦ ਮੈਨੂੰ Dharampreet ਨਾਲ ਵੀ ਮਿਲਣ ਦਾ ਮੌਕਾ ਮਿਲਿਆ। ਵੈਸੇ Dharampreet, ਮਾਹੀ ਨੰਗਲ, ਆਪਣੇ ਬਠਿੰਡੇ ਦੇ ਬਲਕਾਰ ਸਿੱਧੂ, ਇਹਨਾਂ ਨਾਲ ਆਪਣੇ ਸਾਡੇ ਮੇਰੇ ਨਾਲ ਘਰੇਲੂ ਰਿਲੇਸ਼ਨ ਰਹੇ ਨੇ ਕਿ ਇਹਨਾਂ ਨਾਲ ਮੈਂ ਐਂਕਰਿੰਗ ਤੇ ਸਟੇਜ ਸੈਕਟਰੀ ਜਾਂਦਾ ਸੀਗਾ ਜੀ, ਜਾਂਦਾ ਰਿਹਾ ਇਹਨਾਂ ਨਾਲ ਮੈਂ।
ਅੱਛਾ ਜੀ, ਅੱਛਾ ਅੱਛਾ ਅੱਛਾ।
ਹੈਂ ਜੀ, ਤੇ ਆਪਣੇ Dharampreet ਨੇ ਗਾਇਆ ਸੀਗਾ ਜੀ, ਉਹਤੇ ਆਪਣੇ ਕੈਸਟ ਆਈ ਸੀ ਅੜੀਆਂ ਕਰ ਬੰਦਿਆ, ਟਾਈਟਲ ਹੇਠ ਆਨੰਦ ਕੰਪਨੀ 'ਚ। ਉਦੋਂ ਕੈਸਟਾਂ ਚੱਲਦੀਆਂ ਸੀਗੀਆਂ 94 95 'ਚ। ਤੇ ਉਹ ਜਾਣੀ ਕਿ ਉਦੋਂ ਮੇਰਾ ਆਪਣਾ ਹੋਇਆ ਸੀਗਾ ਗੀਤ ਇਹਨਾਂ ਨੇ ਗਾਇਆ ਸੀ, ਏ ਸਾਈਡ ਦਾ ਚੌਥਾ ਗੀਤ, ਲਾਲਾ ਜ਼ੋਰ ਜ਼ਾਲਮਾਂ ਤੋਂ ਨਹੀਂ ਸ਼ੇਰ ਮੁਕਾਇਆ ਮੁੱਕਦੇ, ਅਸੀਂ ਪੁੱਤ ਗੋਬਿੰਦ ਸਿੰਘ ਦੇ, ਲਾਲਾ ਜ਼ੋਰ ਜ਼ਾਲਮਾਂ ਤੋਂ ਨਹੀਂ ਸ਼ੇਰ ਮੁਕਾਇਆ ਮੁੱਕਦੇ।
ਅੱਛਾ।
ਇਹ Dharampreet ਨੇ ਗਾਇਆ ਸੀ। ਉਸ ਤੋਂ ਬਾਅਦ ਵੀਰ ਦਵਿੰਦਰ ਨੇ ਗਾਇਆ, ਹੱਥੀਂ ਮਾਤਾ ਪਿਤਾ ਚਾਰੇ ਪੁੱਤ ਵਾਰ ਤੇ ਕੋਈ ਇੱਕ ਵੀ ਨਹੀਂ ਵਾਰ ਸਕਦਾ, ਹੱਥੀਂ ਮਾਤਾ ਪਿਤਾ ਚਾਰੇ ਪੁੱਤ ਵਾਰ ਤੇ ਕੋਈ ਇੱਕ ਵੀ ਨਹੀਂ ਵਾਰ ਸਕਦਾ। ਇਹ ਸੀ ਤਾਂ ਗੱਲ ਸੀ ਧਾਰਮਿਕ ਗੀਤਾਂ ਦੀ। ਉਸ ਤੋਂ ਬਾਅਦ ਮੇਰੇ ਇੱਕ ਡਿਊਟ ਗੀਤ ਵੀ ਆਇਆ ਜੋ ਕਿ ਚਮਕੌਰ ਬਚਨ ਤੇ ਮੈਡਮ ਨਵ ਕੌਰ ਨੇ ਗਾਇਆ ਜੀ।
ਅੱਛਾ ਜੀ।
ਉਹ ਕੰਪਨੀ ਦਾ ਨਾਮ ਮੈਨੂੰ ਨਹੀਂ ਹਜੇ ਯਾਦ, ਤੇ ਮੈਂ ਤੁਹਾਨੂੰ ਉਹ ਵੀ ਗੁਣਗੁਣਾ ਕੇ ਸੁਣਾ ਦਿੰਦਾ, ਦੋ ਗਾਣਾ ਡਿਊਟ ਹੈ।
ਹਾਂਜੀ ਹਾਂਜੀ।
ਉਹ ਸਭ ਤੋਂ ਪਹਿਲਾਂ ਕੁੜੀ ਤੋਂ ਸ਼ੁਰੂ ਹੁੰਦਾ। ਕੁੜੀ ਕੀ ਕਹਿੰਦੀ ਹੈ? ਕਰਕੇ ਤਿਆਰੀ ਗੱਡੀ ਬੂਹੇ 'ਚ ਖਿਲਾਰੀ, ਦੱਸ ਢੋਲਾ ਅੱਜ ਤੇਰੀ ਕਿੱਥੋਂ ਦੀ ਤਿਆਰੀ, ਤੇਰੇ ਬਿਨਾਂ ਸੱਚੀ ਮੇਰਾ ਲੱਗਦਾ ਨਾ ਦਿਲ, ਹਰ ਵੇਲੇ ਚੇਤੇ ਮੈਨੂੰ ਆਉਂਦਾ ਤੂੰ ਬਥੇਰਾ, ਵੇ ਸੱਜਰੀ ਵਿਆਹੀ ਘਰੇ ਨਾਰ ਛੱਡ ਕੇ ਕਿਵੇਂ ਲੱਗਦਾ ਗੱਡੀ 'ਚ ਦਿਲ ਤੇਰਾ, ਵੇ ਸੱਜਰੀ ਵਿਆਹੀ ਛੱਡ ਕੇ ਨੀ ਕਿਵੇਂ ਲੱਗਦਾ ਗੱਡੀ 'ਚ ਦਿਲ ਤੇਰਾ। ਤੇ ਮੁੰਡਾ ਕਹਿੰਦਾ, ਸਾਨੂੰ ਵੀ ਹੁੰਦੀਆਂ ਨੇ ਬਹੁਤ ਮਜਬੂਰੀਆਂ, ਮਾਲਕ ਵੀ ਤਾੜਦੇ ਤੇ ਰੰਨਾਂ ਦੇਣ ਘੂਰੀਆਂ, ਪੈਸੇ ਬਿਨਾਂ ਚੱਲੇ ਨਾ ਨੀ ਘਰ ਦਾ ਗੁਜ਼ਾਰਾ, ਬਾਹਰੋਂ ਲਿਆਉਣੇ ਪੈਂਦੇ ਨੋਟ ਕਮਾ ਕੇ, ਗੱਲਾਂ ਬਾਤਾਂ ਮਾਰ ਕੇ ਟਪਾ ਲਿਆ ਕਰ ਟਾਈਮ ਮੇਰਾ, ਨੰਬਰ ਮੋਬਾਈਲ ਉੱਤੇ ਲਾ ਕੇ। ਗੱਲਾਂ ਬਾਤਾਂ ਮਾਰ ਕੇ ਟਪਾ ਲਿਆ ਕਰ ਟਾਈਮ ਮੇਰਾ, ਨੰਬਰ ਮੋਬਾਈਲ ਉੱਤੇ ਲਾ ਕੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਨੂੰ ਤਾਂ ਇਹ ਲੱਗਦਾ ਸੀ ਜਿੱਦਾਂ ਕਿ ਪਹਿਲਾਂ ਮਾਹੀ ਨੰਗਲ ਨੇ ਤੁਹਾਡਾ ਗੀਤ ਗਾਇਆ, ਫਿਰ Dharampreet ਨੇ ਗਾਇਆ, ਫਿਰ ਗਾਇਆ ਵੀਰ ਦਵਿੰਦਰ ਜੀ ਨੇ।
ਜੀ ਜੀ।
ਸੋ ਤਿੰਨਾਂ ਨੇ ਤੁਹਾਡੇ ਧਾਰਮਿਕ ਗੀਤ ਗਾਏ। ਮੈਨੂੰ ਇਹ ਲੱਗਿਆ ਕਿ ਜਿੱਦਾਂ ਤੁਸੀਂ ਧਾਰਮਿਕ ਗੀਤ ਹੀ ਜ਼ਿਆਦਾ ਲਿਖੇ ਆ ਤੇ ਇਧਰਲੇ ਪਾਸੇ ਨੂੰ ਨਹੀਂ। ਮੇਰਾ ਅਗਲਾ ਸਵਾਲ ਇਹੀ ਸੀ ਤੁਹਾਡੇ ਤੱਕ ਵੀ ਕੋਈ ਹੋਰ ਵੀ ਇਸ ਤੋਂ ਇਲਾਵਾ ਦੁਗਾਣਾ ਗਾਇਕੀ ਵੱਲੀ ਜਾਂ ਕਿਸੇ ਵੱਲੀ ਇੱਧਰ ਵੀ ਪ੍ਰੇਰਿਤ ਹੋਏ। ਸੋ ਬਹੁਤ ਵਧੀਆ ਜੀ, ਤੁਹਾਡਾ ਇਹ ਗੀਤ ਵੀ ਬਹੁਤ ਸੋਹਣਾ ਇੱਕ ਪਰਿਵਾਰਕ ਗੀਤ ਆ, ਆਪਸੀ ਪਤੀ ਪਤਨੀ ਦੀ ਨੋਕ ਝੋਕ ਆ।
ਜੀ।
ਸੋ ਇਦਾਂ ਦੇ ਕੁਝ ਹੋਰ ਗੀਤ ਵੀ ਹੋਰ ਕਲਾਕਾਰਾਂ ਨੇ ਵੀ ਗਾਏ ਤੁਹਾਡੇ?
ਹਾਂਜੀ, ਗੀਤ ਮੇਰੇ ਹੋਰ ਵੀ ਕਾਫੀ ਲਿਖੇ ਪਏ ਨੇ ਤੇ ਧਾਰਮਿਕ ਵੀ ਬਹੁਤ ਲਿਖੇ ਨੇ ਤੇ ਆਪਣੇ ਲੋਕ ਤੱਥ ਵੀ ਲਿਖੇ ਪਏ ਨੇ। ਉਸ ਤੋਂ ਬਾਅਦ ਮੇਰਾ ਪਿੱਛੇ ਜਿਹੇ ਆਪਣਾ ਵਿਸਾਖੀ 'ਤੇ ਆਇਆ ਸੀਗਾ ਗੀਤ ਵੱਖਰਾ ਪੰਥ, ਕਹਿੰਦੇ ਵੱਖਰਾ ਪੰਥ ਸਜਾਉਣਾ ਸਿੰਘੋ ਦਿਓ ਕੁਰਬਾਨੀ ਨੀ। ਇਹ ਗੀਤ ਗਾਇਆ ਸੀ ਮੇਰੇ ਆਪਣੇ ਦੋਸਤ ਹੈ ਬਹੁਤ ਹੀ ਅੱਛੇ ਰਣਜੀਤ ਬੂਟਾ ਜੀ, ਉਹਨਾਂ ਨੇ ਗੀਤ ਗਾਇਆ ਵੱਖਰਾ ਪੰਥ, ਇਹ ਵੀ ਧਾਰਮਿਕ ਹੈ।
ਅੱਛਾ ਜੀ,
ਤੇ ਉਸ ਤੋਂ ਬਾਅਦ ਇੱਕ ਬਸੰਤ 'ਤੇ ਗੀਤ ਲਿਖਿਆ ਸੀ ਮੈਂ, ਆ ਗਿਆ ਬਸੰਤ ਵਾਲਾ ਦਿਨ ਹਾਣੀਓ, ਅਸੀਂ ਕੱਟਣੇ ਪਤੰਗ ਗਿਣ ਗਿਣ ਹਾਣੀਓ। ਇਸ ਤਰ੍ਹਾਂ ਬਸੰਤ 'ਤੇ ਵੀ ਇੱਕ ਗੀਤ ਲਿਖਿਆ ਸੀ, ਇਹ ਵੀ ਰਣਜੀਤ ਬੂਟੇ ਨੇ ਗਾਇਆ ਜੀ।
ਅੱਛਾ ਜੀ। ਅੱਛਾ, ਮੈਨੂੰ ਪਿੱਛੇ ਜੇ ਪਤਾ ਲੱਗਿਆ ਵੀ ਤੁਹਾਡੇ ਆਪ ਦੇ ਵੀ ਤੁਸੀਂ ਦੋ ਗੀਤ ਰਿਕਾਰਡ ਕਰੇ ਆਪਦੀ ਆਵਾਜ਼ ਦੇ ਵਿੱਚ, ਸੋ ਉਹਨਾਂ ਦਾ ਜ਼ਿਕਰ ਜ਼ਰੂਰ ਹੋ ਜੇ।
ਹਾਂਜੀ ਹਾਂ, ਪਿੱਛੇ ਜੇ ਆਪਣਾ ਗੀਤ ਆਇਆ ਸੀ ਕਿ ਡਿਊਟ ਹੈ ਮੈਡਮ ਪੰਮੀ ਚੌਹਾਨ ਮੇਰੇ ਨਾਲ ਗਾ ਰਹੇ ਨੇ, ਉਹਨਾਂ ਦੀ ਆਵਾਜ਼ 'ਤੇ ਮੇਰੀ ਆਵਾਜ਼ 'ਚ ਗੀਤ ਆਇਆ ਸੀਗਾ ਆਪਣੇ, ਉਹ ਹੈਗੀ ਆਪਣੀ ਕੀ ਨਾਮ ਉਹਨਾਂ ਦਾ, ਆਪਣੇ ਮਿੱਤਲ ਜੀ, ਮੱਖਣ ਮਿੱਤਲ ਸਹਿਣੇ ਵਾਲੇ, ਉਹਨਾਂ ਦੀ ਕੰਪਨੀ 'ਚ ਆਇਆ ਸੀਗਾ ਦਾਗ ਲੱਗਣ ਨਹੀਂ ਦੇਣਾ ਸਿੰਘੋ ਗੁਰਾਂ ਦੇ ਬਾਣੇ ਨੂੰ।
ਅੱਛਾ ਜੀ। ਮੱਖਣ ਮਿੱਤਲ ਸਹਿਣੇ ਵਾਲਾ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆਪਣੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ 'ਤੇ ਗੀਤ ਆਇਆ ਸੀ ਮੇਰਾ ਆਪਣਾ ਇਕੱਲੇ ਦੀ ਆਵਾਜ਼ 'ਚ, ਸੂਬੇ ਦੀ ਕਚਹਿਰੀ।
ਅੱਛਾ ਜੀ, ਅੱਛਾ ਅੱਛਾ। ਚਲੋ ਇਹ ਤਾਂ ਹੋ ਗਈ ਤੁਹਾਡੇ ਇੱਕ ਗੀਤਕਾਰੀ ਸਫ਼ਰ ਦੀ ਗੱਲ, ਤੇ ਹੁਣ ਤੁਸੀਂ ਨਵਾਂ ਵੀ ਕੋਈ ਗੀਤ ਕਰ ਰਹੇ ਹੋ ਆਪਦੀ ਆਵਾਜ਼ ਦੇ ਵਿੱਚ?
ਹਾਂਜੀ, ਨਵਾਂ ਕੋਸ਼ਿਸ਼ ਤਾਂ ਜਾਰੀ ਹੈ, ਚੱਲ ਰਹੀ ਹੈ, ਜਿਵੇਂ ਕਿ ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਚਿੱਟੇ ਦਾ, ਤੇ ਨਸ਼ਿਆਂ ਦੇ ਵਿਰੁੱਧ ਆਪਾਂ ਗੀਤ ਅਸੀਂ ਰਿਕਾਰਡ ਕਰਾਉਣਾ ਹੈ।
ਅੱਛਾ ਜੀ, ਨਸ਼ਿਆਂ ਦੇ ਵਿਰੁੱਧ। ਹਾਂਜੀ।
ਇਸ ਤਰ੍ਹਾਂ ਦੇ ਜਾਣੀ ਕਿ ਮਾਹੌਲ ਦੇ ਹਿਸਾਬ ਨਾਲ ਦੇਖਦੇ ਦੇਖਦੇ ਉਸੇ ਤਾਂ ਕਹਿੰਦੇ ਹੁੰਦੇ ਨਾ ਵੀ ਜੈਸਾ ਦੇਸ ਵੈਸਾ ਭੇਸ ਬਣਾਉਣਾ ਪੈਂਦਾ ਹੈ, ਤੇ ਹੁਣ ਮਾਹੌਲ ਨੂੰ ਦੇਖਦੇ ਹੋਏ ਵੀ ਇਸ ਦਾ ਗੀਤ ਲਿਖਿਆ ਤੇ ਇਹ ਵੀ ਗੀਤ ਅਸੀਂ ਰਿਕਾਰਡ ਕਰਾ ਰਹੇ ਜਲਦੀ।
ਅੱਛਾ। ਹਾਂਜੀ
ਓਏ ਇਹਨੂੰ ਕੱਢ ਲਓ ਬਾਹਰ ਹੁਣ।
ਘਰੋਂ ਬਾਹਰੋਂ ਮੇਰੀ ਭਾਵੇਂ ਹੋਵੇ ਬੇਇੱਜ਼ਤੀ ਨੀ, ਪਰ ਮਿੱਤਰਾਂ ਦਾ ਗੇੜੀ ਬਿਨਾ ਨਹੀਂ ਉਹ ਸਰਦਾ।
ਮੂਰਖ 421 ਜਿੰਨ ਓਏ ਜਿੰਨ।
ਜੀ। ਬੇਹਿੰਮਤੇ ਬੇਕਦਰੇ ਸ਼ਿਕਵਾ ਕਰਦੇ ਰਹਿਣ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਇਦਾਂ ਦੀ ਇਹ ਸ਼ਖਸੀਅਤ ਆ ਬਾਈ ਜਸ਼ਨਜੀਤ ਰਤਨ। ਸੋ ਇਹਨਾਂ ਨੇ ਗੀਤਕਾਰੀ ਦੇ ਵਿੱਚ ਜਿੱਦਾਂ ਮੱਲਾਂ ਮਾਰੀਆਂ, ਬਹੁਤ ਵਧੀਆ ਨਾਮਵਰ ਗਾਇਕਾਂ ਨੇ ਇਹਨਾਂ ਦੇ ਗੀਤ ਗਾਏ ਆ। ਸੋ ਇਦਾਂ ਹੀ ਇਹਨਾਂ ਦਾ ਅਦਾਕਾਰੀ ਦੇ ਵਿੱਚ ਵੀ ਇੱਕ ਬਹੁਤ ਵਧੀਆ, ਇੱਕ ਬਿਹਤਰੀਨ ਰੋਲ ਆ ਜਿਹੜੇ ਨਿਭਾ ਰਹੇ ਆ ਅਦਾਕਾਰੀ ਦੇ ਵਿੱਚ। ਬਹੁਤ ਸਾਰੀਆਂ ਇਹਨਾਂ ਨੇ ਪੰਜਾਬੀ ਫੀਚਰ ਫਿਲਮਾਂ ਦੇ ਕੰਮ ਵਿੱਚ ਕੰਮ ਕੀਤਾ, ਬਹੁਤ ਸਾਰੀਆਂ ਸ਼ਾਰਟ ਫਿਲਮਾਂ ਦੇ ਵਿੱਚ ਕੰਮ ਕੀਤਾ। ਸੋ ਆਪਾਂ ਇਹ ਹੁਣ ਇਹਨਾਂ ਦੀ ਗੱਲ ਕਰਦੇ ਹਾਂ, ਆਪਾਂ ਇਹਨਾਂ ਦੀ ਅਦਾਕਾਰੀ ਬਾਰੇ। ਸੋ ਬਾਈ ਜੀ, ਆਪਣੀ ਅਦਾਕਾਰੀ ਬਾਰੇ ਜ਼ਰੂਰ ਸਾਨੂੰ ਚਾਨਣਾ ਪਾਓ।
ਹਾਂਜੀ, ਅਦਾਕਾਰੀ ਦੀ ਗੱਲ ਐਂ ਹੈ ਵੀ ਮੈਂ ਕਾਫੀ ਫਿਲਮਾਂ, ਕਾਫੀ ਸ਼ਾਰਟ ਮੂਵੀਆਂ ਕੀਤੀਆਂ ਨੇ, ਵੱਡੀਆਂ ਫਿਲਮਾਂ ਵੀ ਕੀਤੀਆਂ, ਫੀਚਰ ਫਿਲਮਾਂ।
ਹਾਂਜੀ।
ਸਭ ਤੋਂ ਆਪਾਂ ਵੱਡੀਆਂ ਫਿਲਮਾਂ ਦੀ ਗੱਲ ਕਰੀਏ, ਪਹਿਲਾਂ ਫਿਲਮ ਆਈ ਸੀ ਮੇਰੀ ਗੇਲੋ, ਉਹਦੇ 'ਚ ਮੇਰਾ ਬਜ਼ੁਰਗ ਦਾ ਰੋਲ ਸੀਗਾ, ਸਾਈਕਲ ਬੁੜਾ ਨਾਂ ਰੱਖਿਆ ਸੀ, ਸਾਈਕਲ ਬੁੜਾ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਵਾਈਟ ਪੰਜਾਬ, ਫਿਰ ਸ਼ਰੀਕ, ਫਿਰ ਬਲੈਕੀਆ, ਫਿਰ ਕਣਕਾਂ ਦੇ ਓਹਲੇ, ਇਸ ਤਰ੍ਹਾਂ ਦੀ ਪੰਜ ਚਾਰ ਫਿਲਮਾਂ ਵੱਡੀਆਂ ਨੇ। ਉਸ ਤੋਂ ਬਾਅਦ ਛੋਟੀਆਂ ਫਿਲਮਾਂ ਤਾਂ ਜੇ ਨਾਮ ਲੈਣ ਲੱਗ ਜਾਈਏ ਤਾਂ ਸਮਾਂ ਬਹੁਤ ਲੱਗ ਜਾਏਗਾ, ਵੈਸੇ ਮੈਂ ਫਿਰ ਵੀ ਦੱਸ ਦਿੰਦਾ।
ਕੁਛ ਫਿਰ ਵੀ ਸ਼ਾਰਟ ਦੀਆਂ ਕੁਛ ਪੰਜ ਸੱਤ ਫਿਲਮਾਂ ਦੇ ਨਾਮ।
ਹਾਂਜੀ ਹਾਂ, ਦੇਖੋ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਸੀ ਰੂਪ ਬਸੰਤ, ਛੋਟੀ ਸ਼ਾਰਟ ਮੂਵੀ ਹੈ ਮੇਰੀ ਇਹ।
ਹਾਂਜੀ।
ਰੂਪ ਬਸੰਤ, ਕਲੇਸੀ ਟੱਬਰ, ਸਰਪੰਚੀ, ਤੋਤਲਾ ਫੁੱਫੜ, ਇਹਦੇ ਜਾਣੀ ਕਿ ਸਾਡੇ ਤਿੰਨ ਭਾਗ ਬਣੇ ਨੇ।
ਤੋਤਲਾ ਫੁੱਫੜ ਦੇ।
ਤੋਤਲਾ ਫੁੱਫੜ ਦੇ।
ਅੱਛਾ ਜੀ।
ਫਿਰ ਮੇਰਾ ਕੀ ਕਸੂਰ, ਢਾਲਾ ਅਮਲੀ ਬਣਿਆ ਵਿਚੋਲਾ, ਤੇ ਸਹੁਰੇ ਪੇਕੇ ਇੱਕੋ ਜਿਹੇ, ਫਿਰ ਮਤਰੇਈ ਮਾਂ, ਖੂਨ ਦਾ ਰਿਸ਼ਤਾ ਤੇ ਧਾਕੜ ਨੂੰਹ, ਤੇ ਫਿਰ ਸਾਂਭ ਲਓ ਮਾਪੇ ਤੇ ਬਾਪੂ ਦਾ ਟਰੰਕ, ਅਤੇ ਹੋਰ ਵੀ ਕਈ ਫਿਲਮਾਂ ਨੇ।
ਕਿਆ ਕਿਆ ਬਾਤ ਆ ਜੀ, ਕਿਆ ਕਿਆ ਬਾਤ ਆ। ਬਾਪੂ ਦਾ ਟਰੰਕ ਇੱਕ ਤੁਸੀਂ ਆਪਣੀ ਫਿਲਮਾਂ ਦੀ ਅਦਾਕਾਰੀ ਰਾਹੀਂ ਵੀ ਇੱਕ ਟਰੰਕ ਭਰ ਰੱਖਿਆ। ਸੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ।
ਤੇ ਕੁਝ ਇਹਨਾਂ ਦੇ ਵਿੱਚੋਂ ਤੁਸੀਂ ਕਿੱਦਾਂ ਦੇ ਕਰੈਕਟਰ ਨਿਭਾਏ ਆ, ਵੀ ਕੁਝ ਕਮੇਡੀ ਤੌਰ ਤੇ ਨਿਭਾਏ ਆ ਜਾਂ ਕੁਝ ਸੀਰੀਅਸ ਨਿਭਾਏ ਆ, ਭੈਣ ਭਰਾ ਦੇ ਤੌਰ ਤੇ ਆਪਣਾ ਕੋਈ ਕਰੈਕਟਰ ਨਿਭਾਇਆ, ਕਿੱਦਾਂ ਦੇ ਕਰੈਕਟਰ ਜ਼ਿਆਦਾ ਤੁਸੀਂ ਫਿਲਮਾਂ ਦੇ ਵਿੱਚ ਨਿਭਾਏ?
ਹਾਂਜੀ, ਕਰੈਕਟਰ ਤਾਂ ਵੈਸੇ ਬੜੀ ਕਿਰਪਾ ਮਹਾਰਾਜ ਦੀ ਮੇਰੇ 'ਤੇ, ਕਰੈਕਟਰ ਤਾਂ ਮੈਨੂੰ ਜਿਹੜਾ ਮਰਜ਼ੀ ਦੇ ਦਿਓ, ਉਸੇ 'ਚ ਮੈਂ ਨਿਭ ਜਾਂਦਾ।
ਹਾਂਜੀ।
ਕੋਸ਼ਿਸ਼ ਮੈਂ ਇਹੀ ਕੀਤੀ ਹੈ, ਮੈਂ ਪਤੀ ਦਾ ਰੋਲ ਵੀ ਕੀਤਾ, ਚਾਚੇ ਦਾ ਵੀ, ਤਾਏ ਦਾ ਵੀ, ਅਤੇ ਕਮੇਡੀ ਆਪਣੇ ਅਮਲੀ ਦਾ ਰੋਲ ਵੀ ਕੀਤਾ।
ਅੱਛਾ ਜੀ।
ਹਾਂਜੀ, ਅਤੇ ਬਾਪੂ ਦਾ ਰੋਲ ਵੀ ਕੀਤਾ।
ਸੋ
ਤਕਰੀਬਨ ਸਾਰੇ ਕਰੈਕਟਰਾਂ 'ਚ ਹੀ ਮੈਂ ਨਿਭਿਆ ਇਹਨਾਂ ਫਿਲਮਾਂ ਦੇ ਵਿੱਚ।
ਅੱਛਾ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਤੁਸੀਂ ਬਹੁਤ ਸਾਰੇ ਨਾਮੀ ਕਲਾਕਾਰਾਂ ਦੀ ਗੱਲ ਹੋਈ ਹੈ ਤੁਹਾਡੇ ਗੀਤਕਾਰੀ ਸਫ਼ਰ ਬਾਰੇ, ਤੇ ਤੁਹਾਡੇ ਅਦਾਕਾਰੀ ਦੇ ਸਫ਼ਰ ਦੇ ਵਿੱਚ ਵੀ ਬਹੁਤ ਸਾਰੇ ਨਾਮਵਰ ਆਰਟਿਸਟਾਂ ਨਾਲ ਤੁਸੀਂ ਕੰਮ ਕੀਤਾ।
ਜੀ।
ਸੋ ਉਹਨਾਂ ਵਿੱਚੋਂ ਕੁਝ ਕੁ ਜਿਹੜੇ ਆਰਟਿਸਟ ਜਿਨ੍ਹਾਂ ਨਾਲ ਤੁਹਾਨੂੰ ਕੰਮ ਕਰਕੇ ਬਹੁਤ ਹੀ ਇੱਕ ਮਨ ਨੂੰ ਸੰਤੁਸ਼ਟੀ ਮਿਲੀ ਆ।
ਹਾਂਜੀ, ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਆਪਣੇ ਦੇਵ ਖਰੋੜ ਦੀ, ਉਹਨਾਂ ਦੀ ਫਿਲਮ ਆਈ ਸੀ ਨੰਬਰ 1 ਜਿਹੜੀ ਪਹਿਲਾਂ ਬਲੈਕੀਆ, ਉਹਦੇ 'ਚ ਕੰਮ ਕੀਤਾ, ਉਹਨਾਂ ਨਾਲ ਵਧੀਆ ਮਿਲੇ, ਚਲੋ ਬਹੁਤ ਵਧੀਆ ਕੰਮ ਕੀਤਾ, ਵਧੀਆ ਲੱਗੇ ਉਹਨਾਂ ਨਾਲ।
ਅੱਛਾ। ਬਲੈਕੀਆ।
ਅਤੇ ਉਸ ਤੋਂ ਬਾਅਦ ਆਪਣਾ ਕਰਤਾਰ ਚੀਮਾ ਜੀ ਅਤੇ ਕਾਕਾ ਜੀ, ਕਾਕਾ ਗਾਇਕ ਜਿਹੜਾ, ਹਾਂਜੀ।
ਕਾਕਾ ਗਾਇਕ। ਹਾਂਜੀ ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਹਾਂ, ਵਾਈਟ ਪੰਜਾਬ ਫਿਲਮ ਉਹਨਾਂ ਨਾਲ ਆਈ ਸੀ।
ਵਾਈਟ ਪੰਜਾਬ ਉਹਨਾਂ ਨਾਲ ਆਈ। ਅੱਛਾ ਅੱਛਾ ਜੀ।
ਉਸ ਤੋਂ ਬਾਅਦ ਆਪਣੇ ਕਣਕਾਂ ਦੇ ਓਹਲੇ ਗੁਰਪ੍ਰੀਤ ਘੁੱਗੀ ਨਾਲ ਵੀ।
ਅੱਛਾ ਜੀ। ਘੁੱਗੀ ਸਾਹਿਬ ਨਾਲ, ਓਕੇ ਓਕੇ Okay okay.
ਹਾਂਜੀ ਹਾਂ। ਅਤੇ ਉਸ ਤੋਂ ਬਾਅਦ ਆਪਣੇ ਜਿੰਮੀ ਸ਼ੇਰਗਿੱਲ ਦੀ ਫਿਲਮ ਸੀ ਸ਼ਰੀਕ, ਉਹਦੇ 'ਚ ਮੇਰਾ ਪੁਲਿਸ ਦਾ ਰੋਲ ਸੀਗਾ।
ਅੱਛਾ ਜੀ, ਅੱਛਾ ਅੱਛਾ, ਬਹੁਤ ਵਧੀਆ। ਇਸ ਤੋਂ ਇਲਾਵਾ ਇੱਕ ਜਿੱਦਾਂ ਕਿ ਬਹੁਤ ਹੀ ਹੁਣ ਥੋੜੇ ਸਮੇਂ ਦੀ ਗੱਲ ਆ ਵੀ ਪਿਛਲੀ 22 ਆਪਣੇ ਅਗਸਤ ਦੇ ਨੂੰ ਆਪਣੇ Jaswinder Bhalla ਜੀ, ਪ੍ਰਸਿੱਧ ਕਮੇਡੀਅਨ, ਸੋ ਉਹਨਾਂ ਦੀ ਡੈਥ ਹੋਈ ਆ।
ਜੀ ਜੀ ਜੀ,
ਸੋ ਉਹਨਾਂ ਦੇ ਕਰਕੇ ਪੰਜਾਬੀ ਇੰਡਸਟਰੀ ਨੂੰ, ਸੰਗੀਤ ਜਗਤ ਨੂੰ ਬਹੁਤ ਸਾਰਾ ਵੱਡਾ ਘਾਟਾ ਪਿਆ। ਤੇ ਉਹਨਾਂ ਨਾਲ ਵੀ ਮੈਨੂੰ ਪਤਾ ਲੱਗਿਆ ਵੀ ਤੁਸੀਂ ਥੋੜਾ ਟਾਈਮ Jaswinder Bhalla ਜੀ ਨਾਲ ਵੀ ਕੰਮ ਕਰਨ ਦਾ ਤੁਹਾਨੂੰ ਮੌਕਾ ਮਿਲਿਆ। ਸੋ ਕਿੱਦਾਂ ਉਹਨਾਂ ਨਾਲ ਤੁਹਾਡਾ ਮੇਲ ਹੋਇਆ, ਕਿੱਦਾਂ ਉਹਨਾਂ ਨਾਲ ਤੁਸੀਂ ਵਿਚਰੇ?
ਹਾਂਜੀ ਹਾਂ। ਸਭ ਤੋਂ ਪਹਿਲਾਂ ਤਾਂ ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਹਾਸਰਸ ਕਲਾਕਾਰ
ਹਾਂਜੀ
ਜਿਹੜੇ ਕਿ ਇੱਕ ਸਾਲ ਨਹੀਂ, ਕੋਈ 2 ਸਾਲ ਨਹੀਂ, ਵੇਖੋ ਆਪੇ ਆਮ ਆਪਾਂ ਕਲਾਕਾਰਾਂ ਦੀ ਗੱਲ ਕਰੀਏ ਨਾ, ਕੋਈ ਸਾਲ ਚੱਲਦਾ, ਕੋਈ 2 ਸਾਲ ਚੱਲਦਾ ਹੈ, ਕੋਈ 5 ਸਾਲ ਚੱਲਦਾ ਹੈ, ਪਰ ਇਹਨਾਂ ਨੇ ਜਦੋਂ ਤੋਂ ਲੱਗੇ, ਜਾਣੀ ਕਿ 88 ਤੋਂ ਛਲਕਾਟੇ ਇਹਨਾਂ ਦੇ ਸ਼ੁਰੂ ਹੋਏ ਨੇ, ਟੇਪਾਂ ਆਈਆਂ ਸੀ ਉਦੋਂ, ਕੈਸਟਾਂ ਹੁੰਦੀਆਂ ਸੀ, ਇਹਨਾਂ ਨੇ ਟੇਪਾਂ ਦੇ ਵਿੱਚ ਵੀ ਹਸਾਇਆ ਤੇ ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਵੀ ਹਸਾਇਆ, ਸੀਡੀਆਂ ਆਈਆਂ, ਫਿਲਮਾਂ ਆਈਆਂ, ਇਹਨਾਂ ਨੇ ਉਹਦੇ ਵਿੱਚ ਵੀ ਹਸਾਇਆ, ਜਾਣੀ ਕਿ 88 ਤੋਂ ਲੈ ਕੇ ਹੁਣ ਦੇਖੋ 2025 ਆ ਗਿਆ, 25 ਵੀ ਖਤਮ ਹੋਣ ਵਾਲਾ ਹੈ, ਤੇ ਇਹਦੇ ਵਿੱਚ ਵੀ ਹੁਣ ਤੱਕ ਵੀ ਇਹਨਾਂ ਨੇ ਲੋਕਾਂ ਨੂੰ ਹਸਾਇਆ ਹੀ ਹੈ।
ਹਾਂਜੀ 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 ਹਾਂਜੀ। ਸ਼ੁਰੂਆਤ ਹੋਈ ਜੀ। ਹਾਂਜੀ ਹਾਂਜੀ। ਸੀਡੀਆਂ ਆਈਆਂ, ਫਿਰ ਫਿਲਮਾਂ ਆਈਆਂ। ਹਾਂ। ਹਾਂਜੀ ਹਾਂਜੀ।
ਸੋ ਉਹਨਾਂ ਦੀ ਤੁਸੀਂ ਗੱਲ ਕੀਤੀ ਹੈ ਮੇਲ ਮਿਲਾਪ ਦੀ। ਇੱਕ ਵਾਰੀ ਅਸੀਂ ਲੁਧਿਆਣੇ ਗਏ ਸੀਗੇ ਕਿਤੇ ਮੇਲੇ, ਮੈਂ ਕਿਸੇ ਸਿੰਗਰ ਨਾਲ ਗਿਆ ਸੀਗਾ ਐਂਕਰਿੰਗ ਤੇ, ਮੇਲਾ ਸੀਗਾ ਜੀ ਉੱਥੇ, ਇਹ ਵੀ ਆਏ ਸੀ ਕਿ ਬਾਲ ਮੁਕੰਦ ਸ਼ਰਮਾ ਤੇ ਭੱਲਾ ਸਾਹਿਬ, ਤੇ ਉੱਥੇ ਮੈਨੂੰ ਮਿਲਣ ਦਾ ਨਾ ਮੌਕਾ ਮਿਲਿਆ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ।
ਤੇ ਉੱਥੇ ਮੈਂ ਥੋੜ੍ਹੀ ਗੱਲਬਾਤ ਜਿਵੇਂ ਕਿ ਆਪ ਕਹਿੰਦੇ ਰਿਹਾ ਨਹੀਂ ਜਾਂਦਾ, ਕਹਿੰਦੇ ਹੁੰਦੇ ਆ ਨੱਚਣ ਵਾਲੇ ਦੀ ਅੱਡੀ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਉਹ ਰਿਹਾ ਨਹੀਂ ਜਾਂਦਾ।
ਰਿਹਾ ਨਹੀਂ ਜਾਂਦਾ। ਹਾਂਜੀ
ਪਰ ਮੈਂ ਕਹਤਾ ਜੀ ਮੈਨੂੰ ਵੀ ਥੋੜ੍ਹਾ ਸ਼ੌਂਕ ਹੈ ਜੀ। ਮੈਨੂੰ ਕਹਿੰਦੇ ਤੂੰ ਕੀ ਕਰ ਲੈਂਦਾ? ਮੈਂ ਹੀ ਕੁਛ ਵੀ ਕਹਾ ਲਿਓ ਮੈਥੋਂ, ਸਟੇਜ 'ਤੇ ਇੱਕ ਵਾਰੀ ਨਾਲ ਲੈ ਜਾਓ। ਮੈਂ ਬਾਰੀ ਉਹਨਾਂ ਨੇ ਕੋਈ ਮੈਨੂੰ ਦੱਸਤਾ ਵੀ ਚੱਲ ਅਸੀਂ ਐਂ ਕਹਾਂਗੇ, ਐਂ ਕਹਾਂ, ਤੁਸੀਂ ਐਂ ਕਹਿ ਦਿਓ, ਪਰ ਠੀਕ ਹੈ।
ਹਾਂਜੀ
ਉਸ ਤੋਂ ਬਾਅਦ ਉੱਥੇ ਅਸੀਂ ਮੇਲਾ ਕੀਤਾ ਕਮੇਡੀ 'ਤੇ, ਅਸੀਂ ਤਿੰਨਾਂ ਨੇ ਰੋਲ ਨਿਭਾਏ, ਵਧੀਆ ਨਿਭੇ ਜੀ, ਲੋਕਾਂ ਨੇ ਤਾੜੀਆਂ ਵੀ ਕਾਫੀ ਖੂਬ ਮਾਰੀਆਂ ਨੇ।
ਹਾਂਜੀ।
ਉਸ ਤੋਂ ਬਾਅਦ ਇੱਕ ਹੋਰ ਮੇਲਾ ਸੀ, ਉੱਥੇ ਵੀ ਅਸੀਂ ਇਕੱਠੇ ਹੋਏ, ਉੱਥੇ ਵੀ ਉਹਨਾਂ ਨੇ ਮੈਨੂੰ ਲੈ ਲਿਆ। ਉਸ ਤੋਂ ਬਾਅਦ ਫਿਰ ਆਪਣਾ ਲਿਸ਼ਕਾਰਾ ਚੱਲਦਾ ਹੁੰਦਾ ਸੀਗਾ TV ਦੂਰਦਰਸ਼ਨ 'ਤੇ ਲਿਸ਼ਕਾਰਾ ਪ੍ਰੋਗਰਾਮ।
ਅੱਛਾ ਜੀ। Doordarshan, Doordarshan ਤੇ। ਹਾਂਜੀ।
ਉਸ ਤੋਂ ਬਾਅਦ ਉੱਥੇ ਅਸੀਂ ਸਰੂਪ ਰਿੰਦਾ ਜੀ ਨਾਲ ਵੀ ਮੈਂ ਕੰਮ ਕੀਤਾ ਹੈ।
ਅੱਛਾ ਜੀ।
ਹਾਂ, ਸਰੂਪ ਰਿੰਦਾ ਜੀ ਆਪਣੇ ਅਤਰੋ ਜੀ, ਉਹਨਾਂ ਨਾਲ ਵੀ ਅਸੀਂ ਕਮੇਡੀ ਕਰਨ ਜਾਂਦੇ ਸੀ, ਮੈਂ ਤੇ ਬਾਈ ਮੇਰਾ ਆਪਣੇ ਡਾਕਟਰ ਸੀ ਇੱਥੇ ਜੱਸੀ ਗੋਬਿੰਦਪੁਰੀਆ।
ਅਤਰੋ ਜੀ ਆਪਣੇ। ਜੱਸੀ ਗੋਬਿੰਦਪੁਰੀਆ, ਠੀਕ ਹੈ ਜੀ।
ਹਾਂਜੀ, ਉਹ ਉਹਨਾਂ ਨੇ ਮੈਨੂੰ ਮਿਲਾਪ ਕਰਾਇਆ ਸੀ ਉਹਨਾਂ ਨਾਲ, ਤੇ ਉੱਥੇ ਵੀ ਅਸੀਂ ਇੱਥੇ ਪਹਿਲਾਂ ਤਾਂ ਬਠਿੰਡੇ ਮਿਲਦੇ ਰਹੇ ਉਹਨਾਂ ਨੂੰ, ਆਪਣੇ ਪਰਿੰਦਾ ਸਾਹਿਬ ਨੂੰ, ਤੇ ਉਹਨਾਂ ਨਾਲ ਵੀ ਮੈਂ ਲਿਸ਼ਕਾਰੇ 'ਚ ਕਾਫੀ ਕੰਮ ਕੀਤਾ ਹੈਗਾ ਆਪਣੇ ਸਕਿੱਟਾਂ 'ਚ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਭੱਲਾ ਸਾਹਿਬ ਨਾਲ ਵੀ ਇੱਕ ਦੋ ਲਿਸ਼ਕਾਰਿਆਂ 'ਚ ਮੈਂ ਆਇਆ ਗਾ।
ਅੱਛਾ ਜੀ।
ਹਾਂ, ਉਸ ਤੋਂ ਬਾਅਦ ਵੈਸੇ ਕੁਛ ਮਿਲਣ ਦਾ ਨਹੀਂ ਸਮਾਂ ਮਿਲਿਆ, ਪਰ ਭੱਲਾ ਸਾਹਿਬ ਨੂੰ ਕਾਫੀ ਸਾਲ ਹੋ ਗਏ ਸੀ, ਦਿਲ ਬਹੁਤ ਕਰਦਾ ਸੀਗਾ, ਪਰ ਹੁਣ ਪਰਮਾਤਮਾ ਨੇ ਉਹ ਸਾਡੇ ਤੋਂ ਖੋਹ ਲਏ ਨੇ, ਸਾਡੇ ਵਿੱਚ ਨਹੀਂ, ਪਰ ਫਿਰ ਵੀ ਸਾਡੇ ਦਿਲਾਂ 'ਚ ਜ਼ਰੂਰ ਰਹਿੰਦੇ ਆ।
ਹਾਂਜੀ ਹਾਂਜੀ।
ਸੋ ਦਾਸ ਨੇ ਉਹਨਾਂ ਲਈ ਕੁਝ ਲਾਈਨਾਂ ਲਿਖੀਆਂ ਨੇ।
ਓਏ ਇਹਨੂੰ ਕੱਢ ਲਓ ਬਾਹਰ ਹੁਣ।
ਘਰੋਂ ਬਾਹਰੋਂ ਮੇਰੀ ਭਾਵੇਂ ਹੋਵੇ ਬੇਇੱਜ਼ਤੀ ਨੀ, ਪਰ ਮਿੱਤਰਾਂ ਦਾ ਗੇੜੀ ਬਿਨਾ ਨਹੀਂ ਉਹ ਸਰਦਾ।
ਮੂਰਖ 421, ਜਿੰਨ ਓਏ ਜਿੰਨ।
ਅੱਛਾ ਜੀ, ਅੱਛਾ। ਸੋ ਥੋੜ੍ਹੀਆਂ ਨਾ ਗੁਣਗੁਣਾ ਕੇ ਜੇ ਕੁਛ ਉਹਨਾਂ ਨੂੰ ਸਮਰਪਿਤ ਸ਼ਰਧਾਂਜਲੀ ਤੌਰ ਤੇ ਆਪਾਂ ਦੇਣੀਆਂ। ਸੋ ਹਾਂਜੀ।
ਹਾਂਜੀ, ਭੱਲਾ ਸਾਹਿਬ ਜਿਸ ਤਰ੍ਹਾਂ ਕਿ ਆਪਣੇ ਵਿੱਚ ਹੁਣ ਤਾਂ ਨਹੀਂ ਹੈ, ਉਹਨਾਂ ਨੇ ਕਾਫੀ ਜ਼ਿੰਦਗੀ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਉਹ ਨਿਭੇ ਨੇ, ਇੱਕ ਕਾਲੇ ਕੋਟ ਦੀ ਗੱਲ ਕਰਦੇ ਸੀ, ਹੋਰ ਕਰਦੇ, ਉਸ ਤਰ੍ਹਾਂ ਦੀ ਮੈਂ ਕੁਝ ਲਾਈਨਾਂ ਸ਼ਰਧਾਂਜਲੀ ਤੌਰ ਤੇ ਮੈਂ ਦੇ ਰਿਹਾ ਉਹਨਾਂ ਨੂੰ। ਸੋ ਥੋੜ੍ਹਾ ਜਿਹਾ ਪੇਸ਼ ਕਰਨ ਲੱਗੇ ਧਿਆਨ ਦੇਣਾ।
ਜੀ। ਹਾਂਜੀ।
ਕਾਲਾ ਕੋਟ ਛੱਡ ਚਿੱਟਾ ਪਾ ਲਿਆ ਭੱਲੇ ਨੇ, ਲੈਸ਼ਨ ਕਾਟੇ ਤੋਂ ਫਿਲਮਾਂ ਤੱਕ ਹਸਾਇਆ ਭੱਲੇ ਨੇ। ਡੂੰਘੀ ਛਾਪ ਅੱਜ ਛੱਡ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਓ ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਰਹਿੰਦੀ ਦੁਨੀਆ ਤੱਕ ਨਾਮ ਤੇਰਾ ਮਿਟਣਾ ਨੀ ਭੱਲਿਆ। ਕਿੱਥੇ ਜਾ ਕੇ ਬਹਿ ਗਿਆ ਸਾਨੂੰ ਛੱਡ ਕੇ ਓਏ ਕੱਲਿਆਂ। ਉਹ ਤੰਜ ਧਰਮ ਸਿਆਸਤ ਉੱਤੇ ਗੱਡ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਵਿੱਚ ਕਮੇਡੀ ਕਰਕੇ ਰੋਲ ਨਿਭਾਉਂਦਾ ਸੀ ਭੱਲਾ, ਚਾਚਾ ਚਤਰਾ ਬਣ ਕੇ ਕਦੇ ਹਸਾਉਂਦਾ ਸੀ ਭੱਲਾ। ਇਹ ਚਲੋ ਚਲੀ ਦਾ ਮੇਲਾ ਸਭ ਨੂੰ ਦੱਸ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਫਿਰ ਇੱਕ ਉਹਦਾ ਆਪਣਾ ਡਾਇਲੋਗ ਸੀ ਨਾ ਕਿਸੇ ਕੈਰੀ ਔਨ ਜੱਟਾ ਦੀ ਫਿਲਮ ਵਿੱਚ, ਵੀ ਮੈਂ ਕਾਲਾ ਕੋਟ ਨਹੀਂ ਐਵੇਂ ਨਹੀਂ ਪਾਇਆ, ਉਸ ਤਰ੍ਹਾਂ ਦੀ ਲਾਈਨ ਹੈ।
ਹਾਂਜੀ। ਐਵੇਂ ਨਹੀਂ ਪਾਇਆ ਕਾਲਾ ਕੋਟ। ਹਾਂਜੀ।
ਮੈਂ ਕਾਲਾ ਕੋਟ ਐਵੇਂ ਨਹੀਂ ਪਾਇਆ, ਮੈਂ ਕਾਲਾ ਕੋਟ ਐਵੇਂ ਨਹੀਂ ਪਾਇਆ, ਇਹ ਕਹਿੰਦਾ ਸੀ ਭੱਲਾ। ਉਹ ਰਤਨ ਬਠਿੰਡੇ ਵਾਲਿਆ ਵਿੱਚ ਦਿਲਾਂ ਦੇ ਰਹਿੰਦਾ ਸੀ ਭੱਲਾ। ਉਹ ਯਾਦ ਤਾਂ ਹੁਣ ਵੀ ਆਊ ਯਾਰ ਦੀ, ਯਾਦ ਤਾਂ ਹੁਣ ਵੀ ਆਊ ਯਾਰ ਦੀ, ਭਾਵੇਂ ਪਾਸਾ ਵੱਟ ਗਿਆ ਭੱਲਾ। ਦੁਨੀਆ ਦੇ ਵਿੱਚ ਝੰਡੇ ਗੱਡ ਗਿਆ ਭੱਲਾ, ਦੁਨੀਆ ਦੇ ਵਿੱਚ ਝੰਡੇ ਗੱਡ ਗਿਆ ਭੱਲਾ।
ਬਹੁਤ ਵਧੀਆ ਜੀ, ਬਹੁਤ ਸੋਹਣੀਆਂ ਸਤਰਾਂ ਲਿਖੀਆਂ ਤੁਸੀਂ ਉਹਨਾਂ ਦੇ ਲਈ। ਸੋ ਜਿੱਦਾਂ ਕਿ ਆਪਣੇ ਪੂਰੇ 4 ਦਹਾਕਿਆਂ ਦੇ ਵਿੱਚ ਸਫ਼ਰ ਦੇ ਵਿੱਚ ਉਹ ਸਾਰੀ ਦੁਨੀਆ ਨੂੰ ਹਸਾਉਣ ਵਾਲਾ ਤੇ ਜਾਂਦਾ ਜਾਂਦਾ ਸਾਰਿਆਂ ਨੂੰ ਰਵਾ ਗਿਆ।
ਜੀ।
ਸੋ ਬਹੁਤ ਦੁਖਦਾਈ ਆ ਪੰਜਾਬੀ ਇੰਡਸਟਰੀ ਲਈ, ਪੰਜਾਬੀ ਸੰਗੀਤ ਜਗਤ ਲਈ। ਸੋ ਚਲੋ ਜਿੱਦਾਂ ਰੱਬ ਦਾ ਭਾਣਾ ਜੀ ਮੰਨਣਾ ਪੈਣਾ। ਸੋ ਅੱਗੇ ਆਪਾਂ ਗੱਲ ਕਰੀਏ ਤੁਹਾਡੇ ਸਫ਼ਰ ਦੀ, ਤਾਂ ਤੁਹਾਡੇ ਇਸ ਸਫ਼ਰ ਦੇ ਵਿੱਚ, ਤੁਹਾਡੀ ਗੀਤਕਾਰੀ ਦੇ ਵਿੱਚ, ਤੁਹਾਡੀ ਅਦਾਕਾਰੀ ਦੇ ਤੌਰ ਤੇ ਜਾਂ ਤੁਹਾਡੀ ਐਂਕਰਿੰਗ ਦੇ ਵਿੱਚ ਤੁਹਾਨੂੰ ਕੋਈ ਸਾਥ ਦੇਣ ਵਾਲੇ ਸੱਜਣ ਤੁਹਾਡੇ ਜਾਂ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਕਿੰਨਾ ਕਿੰਨਾ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ, ਪਰਿਵਾਰ ਵਿੱਚੋਂ ਤਾਂ ਮੈਨੂੰ ਕੋਈ ਰੋਕ ਟੋਕ ਨਹੀਂ, ਪਰਿਵਾਰ ਵਿੱਚੋਂ ਖੁੱਲ੍ਹੀ ਛੋਟ ਆ, ਕਹਿੰਦੇ ਜੋ ਮਰਜ਼ੀ ਕੰਮ ਕਰ। ਵੇਖੋ, ਫਿਲਮਾਂ 'ਚ ਕੀਤਾ, ਮੈਂ ਐਂਕਰਿੰਗ ਦਾ ਵੀ ਕੰਮ ਕਰਦਾ, ਕਲਾਕਾਰਾਂ ਨਾਲ ਵੀ ਜਾਂਦਾ ਵਗੈਰਾ ਹੈ ਜੀ, ਫਿਲਮਾਂ ਦੇ ਵਿੱਚ ਵੀ ਕੰਮ ਕਰਦਾ। ਮੈਂ ਕਿਸੇ ਭਾਵੇਂ ਦੀ ਕਿਸੇ ਕੁੜੀ ਨਾਲ ਕੰਮ ਕਰਾਂ, ਕਿਸੇ ਬੁੜੀ ਨਾਲ ਕੰਮ ਕਰਾਂ, ਤੇ ਘਰਦਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਉਹਨਾਂ ਨੂੰ ਪਤਾ ਵੀ ਕੰਮ ਕਰਦੇ ਆ, ਇਹਨਾਂ 'ਚ ਕਲਾ ਹੈ ਵੀ ਇਹ ਕੰਮ ਕਰਦੇ, ਤਾਂ ਮੈਨੂੰ ਕਈ ਫਿਲਮਾਂ ਵਾਲੇ ਵੀ ਲੈ ਕੇ ਜਾਂਦੇ ਨੇ, ਇਸ ਕਰਕੇ ਸਾਦੇ ਵੀ ਨੇ।
ਹਾਂਜੀ।
ਬਾਕੀ ਮੈਨੂੰ ਕਈ ਲੋਕ ਕੰਮ ਕਹਿ ਦਿੰਦੇ ਨੇ, ਲੋਕ ਹੋਰ ਵੀ, ਅੱਗੇ ਤੂੰ ਬਾਹਲੇ ਕੰਮ ਕਰਦਾ ਯਾਰ, ਕਦੇ ਤਾਂ ਸਟੇਜ ਸੈਕਟਰੀ ਬਣ ਜਾਂਦਾ, ਕਦੇ ਕਲਾਕਾਰ ਬਣ ਜਾਂਦਾ, ਕਦੇ ਐਕਟਰ ਬਣ ਜਾਂਦਾ। ਮੈਂ ਕਿਹਾ ਜੀ ਉਹਦੀ ਕਿਰਪਾ ਹੈ।
ਹੂੰ।
ਹੈਂ ਜੀ, ਕਿਰਪਾ ਉਹਦੀ ਮਹਾਰਾਜ ਦੇ ਅੰਦਰ ਮੈਨੂੰ ਮੇਰੇ 'ਚ ਕੁੱਟ-ਕੁੱਟ ਕੇ ਗੁਣ ਭਰੇ ਨੇ। ਕਈ ਬੰਦੇ ਤਾਂ ਐਸੇ ਨੇ ਮੇਰੇ ਸਾਥ ਦੇਣ ਵਾਲੇ, ਬਹੁਤ ਬੰਦੇ ਨੇ, ਉਹ ਮੈਨੂੰ ਕਹਿਣਗੇ ਇਹ ਤਾਂ ਆ ਗਿਆ ਕੌਣ ਆ ਕੇ ਗੁਣਾਂ ਦੀ ਗੁਥਲੀ, ਹੈਂ, ਗੁਣਾਂ ਦੀ ਗੁਥਲੀ ਕਹਿ ਦਿੰਦੇ।
ਗੁਣਾਂ ਦੀ ਗੁਥਲੀ। ਹਾਂਜੀ।
ਬਾਕੀ ਕਈ ਵਾਰੀ ਮੰਨ ਲਓ ਹੁਣ ਜਿਵੇਂ ਆਪਾਂ ਬੈਠੇ ਹਾਂ ਤੁਹਾਡੇ ਕੋਲ, ਇੱਥੇ ਆਪਣੇ ਕੋਈ ਆ ਜੇ ਤੇ ਬੰਦਾ ਪੁੱਛ ਲੈਂਦਾ ਵੀ ਇਹ ਮੁੰਡਾ ਇਹ ਕੌਣ ਹੈ ਜੀ, ਹੈਂ, ਵੀ ਇਹ ਕੌਣ ਨੇ, ਕੀ ਕੰਮ ਕਰਦੇ ਨੇ।
ਹਾਂਜੀ।
ਹੁਣ ਜਿਵੇਂ ਮੰਨ ਲਓ ਉਹ ਬੰਦੇ ਆਪ ਹੁਣ ਜਿਵੇਂ ਤੁਸੀਂ ਕਹਿ ਦੋ ਯਾਰ ਇਹ ਤਾਂ ਪੁੱਛਣਾ ਬਸ, ਇਹ ਤਾਂ ਆਲੂ ਹੈ।
ਹਾਂ।
ਕਹਿੰਦਾ ਆਲੂ ਦਾ ਮਤਲਬ ਕੀ, ਵੀ ਜਿਹੜੀ ਮਰਜ਼ੀ ਸਬਜ਼ੀ 'ਚ ਪਾ ਲਾ ਹੈ। ਕਹਿੰਦਾ ਬਾਬਾ ਕੋਈ ਸਟੇਜ 'ਤੇ ਖੜਾ ਲਓ, ਗਾਇਕੀ ਕਰਵਾ ਲਓ, ਹੈਂ, ਸਟੇਜ ਸੈਕਟਰੀ ਕਰਵਾ ਲਓ, ਤਾਂ ਐਕਟਿੰਗ ਕਰਵਾ ਲਓ, ਇਸ ਤਰ੍ਹਾਂ ਦਾ ਇਹ ਆਲੂ ਹੈ, ਜਿਹੜੀ ਮਰਜ਼ੀ ਸਬਜ਼ੀ 'ਚ ਪਾ ਲਓ।
ਹਾਂਜੀ। ਚਲੋ ਬਹੁਤ ਵਧੀਆ। ਅੱਛਾ ਜੀ, ਜਿੱਦਾਂ ਕਿ ਤੁਹਾਡੇ ਗੀਤਕਾਰੀ ਸਫ਼ਰ ਬਾਰੇ ਗੱਲ ਹੋਈ ਆ, ਤੁਹਾਡੀ ਅਦਾਕਾਰੀ ਸਫ਼ਰ ਬਾਰੇ ਗੱਲ ਹੋਈ ਆ, ਤੇ ਕੁਝ ਸਵਾਲ ਐਦਾਂ ਦਾ ਜਿਹੜਾ ਮੈਂ ਤੁਹਾਡੇ ਤੋਂ ਹੁਣ ਤੱਕ ਨਾ ਪੁੱਛ ਸਕਿਆ ਹਾਂ ਤੇ ਤੁਹਾਡੀ ਉਹ ਕਹਿਣ ਦਾ ਹੋਵੇ। ਹਾਂਜੀ।
ਵੈਸੇ ਤਾਂ ਕੋਈ ਸਵਾਲ ਰਿਹਾ ਹੀ ਨਹੀਂ। ਹਾਂ, ਵੈਸੇ ਗੱਲ ਇਹੀ ਸੀ, ਸਵਾਲ ਆਪਾਂ ਇਹੀ ਅਕਸਰ ਕਰਦੇ ਹੁੰਦੇ ਆ ਆਪਣੇ ਵੀ ਗੀਤ ਕਿਸ ਤਰ੍ਹਾਂ ਦੇ ਲਿਖਣੇ ਚਾਹੀਦੇ, ਕਿਸ ਤਰ੍ਹਾਂ ਦੇ ਗਾਉਣੇ ਚਾਹੀਦੇ ਆ।
ਹਾਂ, ਕੋਈ ਸੰਦੇਸ਼ ਹੋ ਜੇ।
ਹਾਂਜੀ ਹਾਂ।
ਹਾਂ, ਵੀ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਇਦਾਂ ਦਾ ਲੱਗੇ ਵੀ ਕੋਈ ਜਿਵੇਂ ਹੁਣ ਨਸ਼ਿਆਂ ਤੇ ਜਾਂ ਆਪਣੇ ਹੋਰ ਕੋਈ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਕੁਰੀਤੀਆਂ, ਸੋ ਉਹਨਾਂ ਤੇ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਦੇਖੋ, ਗੀਤ ਮੈਂ ਆਮ ਗੀਤਕਾਰਾਂ ਨੂੰ ਵੀ ਬੇਨਤੀ ਕਰਦਾ ਅਤੇ ਗਾਉਣ ਵਾਲਿਆਂ ਨੂੰ ਵੀ ਬੇਨਤੀ ਕਰਦਾ, ਭਾਈ ਗੀਤ ਇਸ ਤਰ੍ਹਾਂ ਦੇ ਲਿਖੋ ਜੋ ਕਿ ਪਰਿਵਾਰ ਦੇ ਵਿੱਚ ਬਹਿ ਕੇ ਸੁਣੇ ਜਾਣ। ਅਤੇ ਗਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਉਹੀ ਗੀਤ ਗਾਓ, ਬੜਾ ਊਟ ਪਟਾਂਗ ਨਾ ਗਾਇਆ ਕਰੋ, ਜਿਹਦਾ ਕੋਈ ਮਤਲਬ ਹੋਵੇ, ਗੱਲ ਦਾ ਮਤਲਬ ਹੋਵੇ।
ਹਾਂਜੀ।
ਗੱਲ ਦੇਖੋ, ਪਹਿਲਾਂ ਵੀ ਤਾਂ ਸਿੰਗਰ ਗਾਉਂਦੇ ਸੀ ਨਾ, ਪਹਿਲਾਂ ਵੀ ਚੱਲਦੇ ਸੀ, ਪਰ ਅੱਜ ਕੱਲ੍ਹ ਉਹੀ ਜਿਹੇ ਗੀਤ ਲੋਕ ਲਿਖਦੇ ਆ ਤੇ ਉਹੀ ਜਿਹੇ ਗਾ ਲੈਂਦੇ ਆ, ਤੇ ਉਹ ਟਾਈਮ ਫਿਰ ਬਾਹਲਾ ਨਹੀਂ ਚੱਲਦੇ ਜੀ।
ਹਾਂਜੀ, ਤੇ ਉਹਨਾਂ ਕੀ ਟਾਈਮ ਚੱਲਦੇ ਆ ਉਹ ਗੀਤ, ਲੰਬਾ ਸਮਾਂ ਨਹੀਂ। ਹਾਂਜੀ,
ਅੱਜ ਵੀ ਵੇਖੋ, ਅੱਜ ਤੋਂ ਕਿੰਨੇ 100 ਸਾਲ ਪੁਰਾਣੇ ਵੀ ਗੀਤ ਜਿਹੜੇ ਸਦੀਕ ਸਾਹਿਬ ਦੇ ਗਾਏ ਆ ਜਾਂ ਮਾਣਕ ਸਾਹਿਬ ਦੇ ਗਾਈਆਂ ਕਲੀਆਂ, ਅੱਜ ਵੀ ਸੁਣ ਕੇ ਦੇਖ ਲਓ, ਅੱਜ ਵੀ ਨਵੇਂ ਲੱਗਦੇ ਨੇ ਉਹ, ਠੀਕ ਹੈ।
ਹਾਂਜੀ, ਨਵੇਂ ਲੱਗਦੇ ਆ।
ਤੇ ਅੱਜ ਕੱਲ੍ਹ ਜਿਹੜੇ ਮਾੜੇ ਮੋਟੇ ਚੱਲਦੇ ਨੇ, ਪਹਿਲੀ ਗੱਲ ਤਾਂ 15 ਜਾਂ 20 ਦਿਨ, ਮਹੀਨਾ ਚੱਲਦੇ ਵੱਧ ਤੋਂ ਵੱਧ, ਉਸ ਤੋਂ ਬਾਅਦ ਉਹ ਹੋਰ ਕੋਈ ਟਰੈਕ ਆ ਜਾਂਦਾ, ਉਹਨੂੰ ਚੱਕ ਲੈਂਦੇ ਲੋਕ।
ਹਾਂਜੀ ਹਾਂਜੀ ਹਾਂਜੀ, ਉਹ ਬਸ। ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਗੀਤ ਵਧੀਆ ਉਹੋ ਜਿਹੇ ਗਾਓ, ਉਹੋ ਜਿਹੇ ਲਿਖੋ ਵੀ ਸਦਾ ਬਹਾਰ, ਤੇ ਲੋਕ ਤੁਹਾਨੂੰ ਵੀ ਯਾਦ ਕਰਨਗੇ, ਯਾਰ ਕਿਆ ਬਾਤ ਹੈ ਵੀ ਕੀ ਲਿਖਿਆ, ਬਹੁਤ ਵਧੀਆ ਲਿਖਿਆ ਕਿਸੇ ਨੇ, ਵੀ ਬਹੁਤ ਵਧੀਆ ਕਿਸੇ ਨੇ ਗਾਇਆ, ਫਲਾਣੇ ਕਲਾਕਾਰ ਨੇ ਆਹ ਚੀਜ਼ ਗਾਈ ਹੈ। ਸੋ ਇੰਨਾ ਕਹਿੰਦਾ ਹੋਇਆ।
ਹਾਂਜੀ। ਅੱਛਾ, ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਡੇ ਲਈ ਟਾਈਮ ਕੱਢਿਆ, ਸਾਡੇ ਸਟੂਡੀਓ ਆਏ, ਸਾਡੇ ਨਾਲ ਆਪਣੇ ਗੀਤਕਾਰੀ ਸਫ਼ਰ ਬਾਰੇ, ਆਪਣੀ ਅਦਾਕਾਰੀ ਸਫ਼ਰ ਬਾਰੇ ਗੱਲਬਾਤ ਕਰੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਅੱਜ ਬੜੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਫਿਰ ਮੈਂ ਜਸਟ ਪੰਜਾਬੀ ਚੈਨਲ ਦਾ ਤੇ ਬਾਈ ਗੁਰਬਾਜ ਗਿੱਲ ਜੀ ਦਾ, ਸਾਰੀ ਤੁਹਾਡੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਅੱਜ ਤੁਹਾਡੇ ਰੂਬਰੂ ਕੀਤਾ ਸਰੋਤਿਆਂ ਦੇ। ਸੋ ਸਰੋਤਿਓ, ਇਹ ਵੀਡੀਓ ਦੇਖ ਕੇ ਦੱਸਿਓ ਕਿਸ ਤਰ੍ਹਾਂ ਲੱਗਿਆ। ਮੇਰੇ 'ਚ ਕੋਈ ਗੱਲਾਂ ਕਰਦਿਆਂ ਤੋਂ ਬੇਅੰਤ ਗਲਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਬੰਦਾ ਭੁੱਲਣ ਯੋਗ ਹੈ। ਇਸ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਇਹ ਗੱਲ ਕਰਨੀ ਸੀ ਜਾਂ ਨਹੀਂ ਕਰਨੀ ਸੀ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸੋ ਦਰਸ਼ਕੋ, ਇਦਾਂ ਹੀ ਤੁਸੀਂ ਜਸਟ ਪੰਜਾਬੀ ਲਾਈਵ ਨਾਲ ਜੁੜੇ ਰਹੋ, ਇਦਾਂ ਹੀ ਨਵੇਂ-ਨਵੇਂ ਆਰਟਿਸਟਾਂ ਦੇ ਨਾਲ, ਨਵੇਂ-ਨਵੇਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ। ਸੋ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਸੋ ਅੱਛਾ ਜੀ, ਰੱਬ ਰਾਖਾ।
ਓਏ ਇਹਨੂੰ ਕੱਢ ਲਓ ਬਾਹਰ ਹੁਣ।
ਘਰੋਂ ਬਾਹਰੋਂ ਮੇਰੀ ਭਾਵੇਂ ਹੋਵੇ ਬੇਇੱਜ਼ਤੀ ਨੀ, ਪਰ ਮਿੱਤਰਾਂ ਦਾ ਗੇੜੀ ਬਿਨਾ ਨਹੀਂ ਉਹ ਸਰਦਾ।
ਮੂਰਖ 421 ਜਿੰਨ ਓਏ ਜਿੰਨ।